ਸਭ ਤੋਂ ਪਹਿਲਾਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਗੁਰੂ ਨਾਨਕ ਦੇਵ ਜੀ ਦੇ ਤਿੰਨ ਮੁੱਖ ਉਪਦੇਸ਼ ਸਨ: ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਇਹ ਤਿੰਨੋਂ ਉਪਦੇਸ਼ ਜ਼ਿੰਦਗੀ ਦਾ ਮੂਲ ਤਰੀਕਾ ਦੱਸਦੇ ਸੀ ਕਿ ਘਰ ਗ੍ਰਹਿਸਤੀ ਤੇ ਆਪਣਿਆਂ ਵਿੱਚ ਕਿਵੇਂ ਧਰਮੀ ਬੰਦਾ ਬਣ ਕੇ ਪਿਆਰ ਨਾਲ ਰਿਹਾ ਜਾ ਸਕਦਾ। ਪਰ ਅੱਜ ਦੇ ਕੁਝ ਸਿੱਖ ਇਹਨਾਂ ਤਿੰਨਾਂ ਵਿੱਚੋਂ ਕਿਸੇ ਵੀ ਗੱਲ ਨੂੰ ਨਹੀਂ ਮੰਨਦੇ। ਇਹ ਵੀ ਨਹੀਂ ਪਤਾ ਕਿ ਉਹ ਗੁਰੂ ਨਾਨਕ ਦੇਵ ਜੀ ਨੂੰ ਮੰਨਦੇ ਵੀ ਹੈ ਕਿ ਨਹੀਂ। ਜੇ ਮੰਨਦੇ ਹੁੰਦੇ ਤਾਂ ਇਹਨਾਂ ਦੀ ਭਾਸ਼ਾ ਇਹੋ ਜਿਹੀ ਨਾ ਹੁੰਦੀ।
ਵਾਲਾ ਸਾਧ, ਉਹ ਢਿੱਲ ਜਾ, ਉਹ ਕਾਲਾ ਜਿਹਾ ਮੈਂਸ ਵਰਗਾ ਹੈਗਾ ਸਰੀਰ ਉਹਦਾ। ਜੇ ਇਹਦੇ ਉੱਤੇ ਕਾਰਵਾਈ akal takht sahib ਤੋਂ ਨਾ ਹੋਈ, ਨਾਨਕਸਰੀਏ ਸਾਧਾ ਤੇਰੇ ਸੰਗਲ ਅਸੀਂ ਲਾਵਾਂਗੇ।
ਇੱਕ ਸਿੱਖ ਹੋ ਕੇ ਦੂਸਰੇ ਸਿੱਖ ਤੇ ਜੇ ਇਤਰਾਜ਼ ਹੈ ਤਾਂ ਉਸ ਨੂੰ ਇਹੋ ਜਿਹੀ ਭਾਸ਼ਾ ਵਿੱਚ ਬੋਲਣਾ ਮਾੜੀ ਗੱਲ ਹੈ। ਜਿਨ੍ਹਾਂ ਦੇ ਲਈ ਇੰਨੀ ਮਾੜੀ ਭਾਸ਼ਾ ਵਰਤੀ ਗਈ, ਉਹਨਾਂ ਦਾ ਜਵਾਬ ਵੀ ਸੁਣ ਲਓ।
ਸਾਡੇ ਵੀਰ, ਸਾਡੇ ਗੁਰਸਿੱਖ ਭਰਾ ਸੋਸ਼ਲ ਮੀਡੀਆ ਤੇ ਆ ਕੇ ਜੋ ਮਨ ਵਿੱਚ ਆਉਂਦਾ ਉਹ ਬੋਲਦੇ ਨੇ। ਤੁਹਾਡੇ ਵਰਗੀ ਸ਼ਬਦਾਵਲੀ ਅਸੀਂ ਨਹੀਂ ਵਰਤਦੇ। ਅਸੀਂ ਪਿਆਰ ਸਿੱਖਿਆ, ਅਸੀਂ ਸ਼ਰਧਾ ਸਿੱਖੀ, ਅਸੀਂ ਭਾਵਨਾ ਸਿੱਖੀ ਹੈ। ਕਦੇ ਵੀ ਕਿਸੇ ਦਾ ਵਿਰੋਧ ਕਰਨਾ ਹੋਵੇ, ਸਾਰਥਕ ਸ਼ਬਦਾਂ ਦੇ ਵਿੱਚ ਔਰ ਸੱਭਿਅਕ ਭਾਸ਼ਾ ਦੇ ਵਿੱਚ ਹੋਣਾ ਚਾਹੀਦਾ।
ਆ ਇੱਕ ਗੱਭਰੂ ਨਾਮ ਵਾਲੇ ਚੈਨਲ ਨੇ ਝੂਠ ਬੋਲਣ ਦੀਆਂ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ। ਕੁਝ ਦਿਨ ਪਹਿਲਾਂ ਇਹਨਾਂ ਨੇ ਆਪਣੇ ਚੈਨਲ ਉੱਤੇ ਲਾਈਵ ਰਿਪੋਰਟਿੰਗ ਦੇ ਥੰਬਨੇਲਸ ਆਹ ਲਾਇਆ ਸੀ, ਜਿਹੜਾ ਕਿ ਤੁਸੀਂ ਦੇਖ ਸਕਦੇ ਹੋ। ਇਸ ਥੰਬਨੇਲਸ ਦੇ ਉੱਤੇ ਕਿਹੜੀ ਸ਼ਬਦਾਵਲੀ ਵਰਤੀ ਗਈ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਐਡੀ ਵੀ ਕੋਈ ਡੂੰਘੀ ਗੱਲ ਹੈ ਨਹੀਂ ਕਿ ਤੁਹਾਨੂੰ ਪਤਾ ਨਾ ਲੱਗੇ ਕਿ ਕੌਣ ਗਲਤ ਹੈ। ਸੋਸ਼ਲ ਮੀਡੀਆ ਤੇ ਬਹੁਤ ਕੁਝ ਚੰਗਾ ਵੀ ਹੈ, ਉਹਨੂੰ ਕੰਜ਼ਿਊਮ ਕਰ ਲਿਆ ਕਰੋ, ਨਾ ਕਿ ਇਹੋ ਜਿਹਾ ਕੂੜਾ ਆਪਣੇ ਦਿਮਾਗ ਵਿੱਚ ਭਰਿਆ ਕਰੋ। ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਖੜ੍ਹੇ ਹਾਂ ਸੱਚ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।